ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਹੋਰ ਚੱਲੀ। ਗੁਰੂ ਨਾਨਕ ਜੀ ਰਾਏ ਪਾਸ ਆਏ। ਗੁਰੂ ਨਾਨਕ, ਬਾਲਾ ਅਤੇ ਮਰਦਾਨਾ ਤਿੰਨੇ ਹੀ ਚੱਲੇ। ਦਸਵੇਂ ਦਿਨ ਆਏ ਤਲਵੰਡੀ ਵੜੇ ਤਾਂ ਰਾਏ ਨੂੰ ਖਬਰ ਹੋਈ, ਬਾਲਾ ਅਤੇ ਮਰਦਾਨਾ ਗੁਰੂ ਨਾਨਕ ਨੂੰ ਲੈ ਆਏ ਹਨ। ਤਾਂ ਕਾਲੂ ਅਤੇ ਲਾਲੂ ਅਤੇ ਅੰਮਾ ਬੀਬੀ ਤ੍ਰੈ ਹੀ ਇਕੱਠੇ ਹੋਏ ਬੈਠੇ। ਇਹਨਾਂ ਸੁਣਿਆ ਜੋ ਨਾਨਕ ਅਸਾਡਾ ਪੁੱਤਰ ਇੱਥੇ ਆਇਆ ਹੈ, ਪਰ ਕਿੱਥੇ ਹੈ? ਚੰਦਰਭਾਨ ਸੰਧੂ ਦੇ ਖੂਹ ਉੱਤੇ ਬੈਠਾ ਹੈ। ਚੰਦਰਭਾਨ ਬਾਲੇ ਦਾ ਪਿਓ ਸੀ। ਇਹ ਤਰੈਵੇ ਇਕੱਠੇ ਹੋਏ ਕਰ ਗੁਰੂ ਨਾਨਕ ਵੱਲ ਗਏ। ਜਾਏ ਦੇਖਣ ਤਾਂ ਕਿਆ ਦੇਖਣ, ਜੋ ਸਿਰ ਤੇ ਗੱਜ ਚਹੁੰ ਦਾ ਅੰਗੋਛਾ ਅਤੇ ਤੇੜ ਚਾਦਰ ਹੈ। ਇੱਕ ਚਾਦਰ ਉੱਤੇ ਹੈ ਔਰ ਇੱਕ ਅੰਗੋਛਾ ਹੱਥ ਹੈ। ਗੱਜ ਡੇਢ ਦਾ ਇੱਕ ਅੰਗੋਛਾ ਤੇੜ ਵੀ ਹੈ। ਤਾਂ ਕਾਲੂ ਦੇਖ ਕਰ ਕੌੜੀਲਾ ਹੋ ਗਿਆ। ਤਾਂ ਲਾਲੂ ਸਿਆਣਾ ਸੀ, ਪਰ ਕਾਲੂ ਥੀ ਛੋਟਾ ਸੀ। ਲਾਲੂ ਆਖਿਆ, ਭਾਈ ਕਾਲੂ, ਸ਼ਿਵਰਾਮ ਦੇ ਪੁੱਤਰ, ਅਸੀਂ ਦੋਵੇਂ ਆਹੇ ਅਤੇ ਹਿੱਕਸੇ ਬਨਾਰਸੀ ਮਾਤਾ ਦੇ ਪੇਟੋਂ ਆਹੇ, ਸੋ ਤੇਰੀ ਅਤੇ ਮੇਰੀ ਸ਼ਰਮ ਇੱਕਾ ਹੈ। ਤੂੰ ਇਸ ਤਾਈਂ ਰਾਏ ਪਾਸ ਲੈ ਚੱਲ। ਤਾਂ ਕਾਲੂ ਚੁੱਪ ਕਰ ਰਿਹਾ। ਤਾਂ ਲਾਲੂ ਆਖਿਆ, ਤੂੰ ਭਾਈ ਬੀਬੀ ਅਤੇ ਮੇਰੇ ਵੱਲੇ ਦੇਖ। ਤੇ ਲਾਲੂ ਆਖਿਆ, ਪੁੱਤਰ ਨਾਨਕ, ਮੈਂ ਤੇਰਾ ਚਾਚਾ ਹਾਂ ਅਤੇ ਤੋ ਵਿੱਚ ਤੇ ਮੈਂ ਵਿੱਚ ਫਰਕ ਵਰਿਆਂ ਦਾ ਥੋੜਾ ਭਲਾ, ਤੂੰ ਕਾਲੂ ਵੱਲ ਨਾ ਦੇਖ। ਪਿਓ ਤੇ ਚਾਚੇ ਵਿੱਚ ਫਰਕ ਕੋਈ ਨਹੀਂ, ਤੂੰ ਘਰ ਚੱਲ। ਤਾਂ ਗੁਰੂ ਨਾਨਕ ਆਖਿਆ, ਚਾਚਾ ਜੀ, ਅਸਾਂ ਘਰ ਇੱਕੋ ਮਲਿਆ ਹੈ, ਬਹੁਤੇ ਘਰ ਛੱਡੇ। ਤਾਂ ਅੰਮਾ ਬੀਬੀ ਪੈਰਾਂ ਤੇ ਢਹਿ ਪਈ। ਤਾਂ ਲਾਲੂ ਆਖਿਆ, ਪੁੱਤਰ ਨਾਨਕ, ਤੂੰ ਸਾਧ ਹੈ ਅਤੇ ਸਾਧ ਨੂੰ ਦਇਆ ਲੋੜੀਂਦੀ ਹੈ। ਭਲਾ ਤੇਰੀ ਮਾਉ ਅਤੇ ਮੈਂ ਤੇਰਾ ਚਾਚਾ ਹਾਂ ਅਤੇ ਭਾਈ ਕਾਲੂ ਪਿਤਾ ਹੈ। ਦੇਖ ਭਰਾਓ ਸ਼ਰੀਕ ਹੈ, ਮੈਂ ਇਸ ਅੱਗੇ ਹੁੱਤ ਨਹੀਂ ਕਰ ਸਕਦਾ, ਕਿਉਂ ਜੋ ਮੈਥੋਂ ਵੱਡਾ ਹੈ ਔਰ ਤੇਰਾ ਪਿਤਾ ਹੈ। ਤਾਂ ਗੁਰੂ ਨਾਨਕ ਜੀ ਰਾਗ ਰਾਮਕਲੀ ਵਿੱਚ ਸ਼ਬਦ ਬੋਲਿਆ, ਖਿਮਾ ਹਮਾਰੀ ਮਾਤਾ ਕਹੀਐ, ਸੰਤੋਖ ਹਮਾਰਾ ਪਿਤਾ, ਸਤ ਹਮਾਰਾ ਚਾਚਾ ਕਹੀਐ, ਜਿਸ ਸੰਗ ਮਨੁਆ ਚਿੱਤਾ। ਸੁਣ ਲਾਲੂ ਗੁਣ ਐਸਾ, ਸਗਲੇ ਲੋਕ ਬੰਧਨ ਕੇ ਬੰਦੇ, ਸੋ ਗੁਣ ਕਹੀਐ ਕੈਸਾ। ਰਹਾਉ। ਭਉ ਪਾਈ ਸੰਗ ਹਮਾਰੇ ਪ੍ਰੇਮ ਪ੍ਰੀਤ ਸੋ ਚਾਚਾ, ਤੀਐ ਹਮਾਰੀ ਧੀਰਜ ਬਣੀ ਹੈ, ਐਸਾ ਸੰਗ ਹਮ ਰਾਚਾ। ਸ਼ਾਂਤ ਹਮਾਰੀ ਸੰਗ ਸਹੇਲੀ, ਮਤ ਹਮਾਰੀ ਚੇਲੀ, ਇਹ ਕੁਟੰਬ ਹਮਾਰਾ ਕਹੀਐ, ਸਾਥ ਹਮਾਰੀ ਖੇਲੀ। ਏਕੰਕਾਰ ਹਮਾਰਾ ਖਾਵੰਦ, ਜਿਨ ਇਹ ਬਣਤ ਬਣਾਈ, ਉਸ ਕੋ ਤਿਆਗ ਅਵਰ ਕੋ ਲਾਗੇ, ਨਾਨਕ ਸੋ ਦੁਖ ਪਾਈ। ਤਾਂ ਫਿਰ ਲਾਲੂ ਕਹਿਆ, ਭਾਈ ਕਾਲੂ, ਇਹ ਨਾਨਕ ਅਸਾਂ ਤੋਂ ਰਿਹਾ ਹੀ, ਪਰ ਇਸ ਤਾਈਂ ਇੱਕ ਵਾਰ ਰਾਏ ਪਾਸ ਲੈ ਚੱਲੀਏ, ਤੇਰਾ ਅਰਮਾਨ ਵੀ ਨਾ ਰਹੇ। ਤਾਂ ਲਾਲੂ ਆਖਿਆ, ਭਲਾ ਪੁੱਤਰ ਨਾਨਕ ਰਾਏ ਪਾਸ ਤਾਂ ਚੱਲ, ਭਲਾ ਜੀ ਚੱਲੀਏ। ਤਾਂ ਚੱਲੇ। ਰਾਏ ਪਾਸ ਅੱਗੇ ਮੰਜੀ ਉੱਤੇ ਬੈਠਾ ਆਹਾ, ਪਰ ਦੇਹੀ ਵੱਡੀ ਆਹੀ। ਜਿਉ ਨਾਨਕ ਨੂੰ ਡਿੱਠਾ ਤਿਉ ਉੱਠਣ ਲੱਗਾ। ਨਾਨਕ ਜੀ ਜਾਂਦੇ ਮੰਜੀ ਉੱਤੇ ਥੰਮਿਆ। ਤਦ ਰਾਏ ਕਹਿਆ, ਤਪਾ ਵੱਡਾ ਜ਼ੁਲਮ ਕੀਤੋ, ਮੈਂ ਤੈਨੂੰ ਪੁੱਛਣ ਵਾਸਤੇ ਸੱਦਿਆ ਸੀ, ਤੂੰ ਮੈਨੂੰ ਹੱਥੋਂ ਮਾਰਿਆ। ਤਾਂ ਗੁਰੂ ਨਾਨਕ ਕਹਿਆ, ਰਾਏ ਜੀ ਤੁਸੀਂ ਹੋ ਮਾਲਕ, ਅਸੀਂ ਤੁਹਾਡੇ ਨਫਰ ਹੈਗੇ ਹਾਂ। ਰਾਏ ਕਹਿਆ, ਤਪਾ ਮੈਨੂੰ ਬਖਸ਼ ਅਤੇ ਕਰਤਾਰ ਤੋਂ ਵੀ ਬਖਸ਼ਾਏ। ਗੁਰੂ ਨਾਨਕ ਕਹਿਆ, ਰਾਏ ਜੀ ਤੁਸੀਂ ਧੁਰ ਦੇ ਬਖਸ਼ੇ ਹੋ। ਤਾਂ ਫਿਰ ਰਾਏ ਕਹਿਆ, ਤਪਾ ਮੈਂ ਉੱਤੇ ਕੁਝ ਆਪਣੀ ਵੱਲੋਂ ਵੀ ਕਿਰਪਾ ਕਰ। ਤਾਂ ਗੁਰੂ ਨਾਨਕ ਜੀ ਕਹਿਆ, ਜਿੱਥੇ ਅਸੀਂ ਤਿੱਥੇ ਤੁਸੀਂ। ਤਾਂ ਰਾਏ ਕਹਿਆ, ਮੇਰੀ ਪੂਰੀ ਤਾਂ ਪਵੇ ਜੇ ਤੂੰ ਆਪਣੇ ਪੈਰ ਮੇਰੇ ਸਿਰ ਉੱਤੇ ਰੱਖੇ। ਜਾਂ ਰਾਏ ਬਹੁਤ ਅਧੀਨ ਹੋਇਆ ਤਾਂ ਗੁਰੂ ਨਾਨਕ ਜੀ ਮੰਜੀ ਉੱਪਰ ਬੈਠੇ ਤਾਂ ਗੁਰੂ ਜੀ ਦੇ ਪੈਰ ਰਾਏ ਆਪਣੇ ਸਿਰ ਰੱਖੇ। ਬਹੁਤ ਵਿਗਸਿਆ। ਫਿਰ ਰਾਏ ਕਿਹਾ, ਆਵੋ ਉਮੈਦਾ ਸੁੱਧੇ ਬ੍ਰਾਹਮਣ ਨੂੰ ਸੱਦ ਲੈ ਆਓ। ਸੁੱਧੇ ਆਏ, ਰਾਏ ਨੂੰ ਅਸ਼ੀਰਵਾਦ ਦਿੱਤਾ, ਆਖਿਓ ਰਾਏ ਜੀ ਸੁਖੀ ਰਹੋ। ਤਾਂ ਰਾਏ ਕਹਿਆ, ਜਾ ਸੁੱਧਾ ਆਪਣੇ ਭਾਂਡੇ ਲੈ ਆਓ ਅਤੇ ਇੱਥੇ ਰਸੋਈ ਕਰ ਅਤੇ ਤਪੇ ਨੂੰ ਮੇਰੇ ਹਾਜ਼ਰ ਜਿਵਾਏ। ਅਤੇ ਰਾਏ ਆਖਿਆ, ਤਪਾ ਜੀ ਰਸੋਈ ਕੇਹੀ ਜੇਵਦੇ ਹੋ? ਤਾਂ ਗੁਰੂ ਨਾਨਕ ਜੀ ਕਿਹਾ, ਰਾਏ ਜੀ ਜੋ ਕੁਛ ਕਰਤਾ ਭੇਜਦਾ ਹੈ ਸੋਈ ਜੇਵਦੇ ਆਹੇ। ਤਾਂ ਰਾਏ ਕਿਹਾ, ਨਾ ਤਪਾ ਜੀ, ਮੈਂ ਵਾਸ ਮੈਂ ਹੋਰ ਵਾਸਤੇ ਪੁੱਛਿਆ ਹੈ। ਆਖੇ, ਤੇ ਜੇ ਖਾਵੇਂ ਤਾਂ ਬੱਕਰਾ ਸੌਰਾਵਾਂ। ਤਾਂ ਗੁਰੂ ਨਾਨਕ ਜੀ ਆਖਿਆ, ਇੱਥੇ ਫਰਮਾਇਸ਼ ਦੀ ਜਾਏ ਨਹੀਂ, ਜੋ ਕੁਛ ਆਪਣੀ ਖੁਸ਼ੀ ਭੇਜੋ ਸੋਈ ਅਸਾਨੂੰ ਅੱਛਾ ਹੈ। ਤਾਂ ਰਾਏ ਕਿਹਾ, ਆਵੋ ਉਮੈਦਾ ਬੱਕਰਾ ਚੱਬ ਸਵਾਰਿਓ ਪ੍ਰਸ਼ਾਦ ਕਰ ਤੁਰਤ ਹੋ। ਤਾਂ ਸੁੱਧਾ ਬ੍ਰਾਹਮਣ ਭਾਂਡੇ ਲੈ ਆਇਆ। ਤਾਂ ਸੁੱਧੇ ਕਿਹਾ, ਰਾਏ ਜੀ ਮੈਂ ਭਾਂਡੇ ਲੈ ਆਇਆ ਹਾਂ। ਰਾਏ ਕਿਹਾ, ਭਲਾ ਸੁੱਧਾ ਪਹਿਲੇ ਕੁਛ ਮਿੱਠਾ ਕਰ ਲਿਓ ਤੇ ਪਿੱਛੋਂ ਸਲੂਣਾ ਖਾਸਨ। ਤਾਂ ਗੁਰੂ ਨਾਨਕ ਜੀ ਰਾਗ ਮਾਰੂ ਵਿੱਚ ਸ਼ਬਦ ਬੋਲਿਆ। ਮਿੱਠਾ ਸਰਮ ਸਲੋਨਾ ਸੰਜਮ ਖੱਟਾ ਖਰਾ ਧਿਆਨ, ਐਸਾ ਭੋਜਨ ਜੋ ਨਰ ਅਚਵੈ ਸੋ ਮਾਨਸ ਪ੍ਰਧਾਨ। ਰਾਏ ਜੀ ਭੋਜਨ ਐਸਾ ਕਰੀਐ ਔਰ ਸਗਲ ਪਰਹਰੀਐ। ਰਹਾਉ। ਮੇਵਾ ਮਗਨ ਲਗਾ ਸਚ ਸੇਤੀ ਜਿਸ ਖਾਧੈ ਤ੍ਰਿਪਤਾਵੈ। ਦੂਖ ਭੂਖ ਸਗਲਾ ਹੀ ਨਾਸੈ ਜਾਂ ਸੱਚਾ ਨਾਮ ਚਿਤ ਆਵੈ। ਅੰਮ੍ਰਿਤ ਫਲ ਹੈ ਨਾਮ ਤਨੀ ਕਾ ਸੋ ਪੀਵੈ ਜਿਸ ਦੇਵੈ। ਸਫਲਿਓ ਦਰਸ਼ਨ ਅਕਾਲ ਮੂਰਤ ਹੈ ਤਾਂ ਕੋ ਹਿਰਦੇ ਸਮਾਵੈ। ਕਹੋ ਨਾਨਕ ਜੋ ਸੋ ਖਰਾ ਸੁਆਦੀ ਏਕੰਕਾਰ ਰਸ ਲੀਆ। ਔਰ ਸਵਾਦ ਸਭ ਫੀਕੇ ਲਾਗੇ ਜਬ ਸਚ ਨਾਮ ਮੁਖ ਦੀਆ।
ਤਾਂ ਫਿਰ ਕਾਲੂ ਲਾਲੂ ਨੂੰ ਪੁੱਛਿਆ, ਕਿਉਂ ਲਾਲੂ? ਤਾਂ ਲਾਲੂ ਕਾਲੂ ਨੂੰ ਆਖਿਆ, ਭਾਈ ਤੇਰਾ ਕੰਮ ਬੋਲਣ ਦਾ ਨਹੀਂ। ਅੰਮਾ ਬੀਬੀ ਅੰਮਾ ਬੀਬੀ ਘੁੰਡ ਕੱਢ ਕੇ ਰਾਏ ਦੇ ਪੈਰਾਂ ਤੇ ਢਹਿ ਪਈ। ਅਜੀ ਰਾਏ ਜੀ, ਅਸਾਡੀ ਹੋਰ ਜਗ੍ਹਾ ਕਾਈ ਨਹੀਂ। ਰਾਏ ਜੀ ਜਿਉ ਜਾਣੋ ਤਿਉ ਨਾਨਕ ਨੂੰ ਆਪਣੇ ਪਾਸ ਰੱਖੋ। ਤਾਂ ਰਾਏ ਕਿਹਾ, ਤਪਾ ਜੀ, ਮਾਉ ਤੇਰੀ ਬਹੁਤ ਵਿਰਲਾਪ ਕਰਦੀ ਹੈ ਅਤੇ ਅਸੀਂ ਤੈਨੂੰ ਆਖ ਨਹੀਂ ਸਕਦੇ। ਤਾਂ ਗੁਰੂ ਨਾਨਕ ਜੀ ਕਿਹਾ, ਰਾਏ ਜੀ, ਤੁਸੀਂ ਨਿਸੰਗ ਆਖੋ ਜੀ, ਜੋ ਕਿਛ ਤੁਸਾਂ ਆਖਣਾ ਹੋਵੇ। ਤਾਂ ਰਾਏ ਕਿਹਾ, ਤਪਾ ਜੀ, ਇੱਥੇ ਰਹੋ ਤੇ ਖੇਤੀ ਕਰੋ, ਤੁਹਾਡੇ ਅੱਗੇ ਕਾਮੇ ਲਾਏ ਦਿੰਦੇ ਆਏ ਅਤੇ ਨਾ ਹਾਲਾ ਨਾ ਪੱਤਾ। ਤਾਂ ਗੁਰੂ ਨਾਨਕ ਰਾਗ ਸੋਰਠ ਵਿੱਚ ਸ਼ਬਦ ਬੋਲਿਆ। ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਭਾਉ ਕਰਮ ਕਰ ਜੰਮਸੀ, ਸੇ ਕਰ ਪਾਗਟ ਦੇਖ, ਬਾਬਾ ਮਾਇਆ ਸਾਥ ਨ ਹੋਈ, ਇਨ ਮਾਇਆ ਜਗ ਮੋਹਿਆ, ਵਿਰਲਾ ਬੁਝੈ ਕੋਇ। ਰਹਾਉ। ਤਾਂ ਲਾਲੂ ਕਿਹਾ, ਜੀ ਜੀ ਹੱਟੀ ਆਖੇ ਤਾਂ ਹੱਟੀ ਬਹੋ। ਤਾਂ ਫਿਰ ਗੁਰੂ ਨਾਨਕ ਜੀ ਪੌੜੀ ਆਖੀ। ਹਾਣ ਹੱਟ ਕਰ ਆਰਜਾ, ਸੱਚ ਨਾਮ ਕਰ ਵਤ, ਸੁਰਤ ਸੋਚ ਕਰ ਭਾਂਡਸਾਲ, ਤਿਸ ਵਿੱਚ ਤਿਸਨੋ ਰਖ, ਵਣਜਾਰਿਆ ਸਿਉ ਵਣਜ ਕਰ, ਲੈ ਲਾਹਾ ਮਨ ਹਸ। ਤਾਂ ਫਿਰ ਕਾਲੂ ਰਾਏ ਥੀ ਅਖਵਾਇਆ, ਜੋ ਜੀ ਇਸ ਦਾ ਮਨ ਫਿਰਨ ਤੇ ਹੈ ਤਾਂ ਘੋੜਿਆਂ ਦੀ ਸੌਦਾਗਰੀ ਕਰੇ। ਤਾਂ ਫਿਰ ਗੁਰੂ ਨਾਨਕ ਜੀ ਪੌੜੀ ਆਖੀ। ਸੁਣ ਸਾਸ ਸੌਦਾਗਰੀ, ਸੱਤ ਘੋੜੇ ਲੈ ਚੱਲ, ਖਰਚ ਬਨ ਚੰਗਿਆਈਆਂ, ਮਤ ਮਨ ਜਾਣੈ ਕਲ, ਨਿਰੰਕਾਰ ਕੈ ਦੇਸ ਜਾਹੇ, ਤਾਂ ਸੁਖ ਲਹੈ ਮਹਲ। ਤਾਂ ਕਾਲੂ ਆਖਿਆ, ਕਿਸੇ ਦੀ ਚਾਕਰੀ ਕਰੇਗਾ? ਤਾਂ ਫਿਰ ਗੁਰੂ ਨਾਨਕ ਜੀ ਪੌੜੀ ਆਖੀ। ਲਾਏ ਚਿੱਤ ਕਰ ਚਾਕਰੀ, ਮਨ ਨਾਮ ਕਰ ਕੰਮ, ਬਨ ਬਦੀਆ ਕਰ ਧਾਵਨੀ, ਤਾ ਕੋ ਆਖੈ ਤਨ, ਨਾਨਕ ਵੇਖੈ ਨਦਰ ਕਰ, ਚੜੈ ਚਵਗਣ ਵਨ। ਤਾਂ ਫਿਰ ਰਾਏ ਬੁਲਾਰ ਆਖਿਆ, ਤਪਾ ਜੀ, ਕੁਝ ਅਸਾਨੂੰ ਫਰਮਾਇਸ਼ ਕਰ, ਅਸੀਂ ਕਬੂਲ ਪਵੀਏ। ਤਾਂ ਗੁਰੂ ਨਾਨਕ ਜੀ ਰਾਗ ਸਾਰੰਗ ਵਿੱਚ ਸ਼ਬਦ ਬੋਲਿਆ। ਇੱਕ ਫਰਮਾਇਸ਼ ਆਖੀਐ ਜੇ ਮੰਨੇ ਸਾਈ, ਜਿਸ ਤੇ ਜੋਰ ਨ ਚੱਲਈ ਕਰ ਜੋਰ ਧਿਆਈ। ਐਸਾ ਸਤਿਗੁਰ ਰਾਏ ਜੇ ਕਿਸੇ ਹੱਥ ਨ ਆਵੇ, ਸੋਈ ਕਾਰ ਕਮਾਵਨੀ ਜੋ ਉਸਕੋ ਪਾਵੈ। ਰਹਾਉ। ਹਿਕਮਤ ਹੁਕਮ ਨ ਚੱਲਈ, ਕੋਇ ਕਰ ਕਰ ਕੋਇ ਕਰ ਕਰ ਦੇਖੈ, ਸੇਖ ਮਸਾਇਖ ਸਿੱਧ ਸਾਧ ਸਭ ਲਿਖੀਐ ਲੇਖੈ। ਦਸ ਅਵਤਾਰੀ ਆਇਆ, ਜੁਗ ਹੁਕਮ ਚਲਾਇਆ, ਅੰਤ ਕਾਲ ਧਰਤੀ ਪਏ ਕੁਛ ਹੱਥ ਨ ਆਇਆ। ਵੱਡੇ ਵੱਡੇ ਮਹਾਬਲੀ ਜੋਧੇ ਅਰ ਸੂਰੇ, ਕਹੋ ਨਾਨਕ ਸਭ ਦੇਖਿਆ ਸਭ ਧਰਤੀ ਤੂਰੇ। ਤਾਂ ਫਿਰ ਰਾਏ ਕਿਹਾ, ਤਪਾ ਜੀ, ਤੁਸੀਂ ਲੰਗਰ ਚਲਾਵੋ।
ਤ੍ਰੈ ਖੋਹ ਤੁਹਾਡੇ ਤਲਕ ਕਰਦੇ ਆਹੇ, ਨਾ ਹਾਲਾ ਨਾ ਪੱਤਾ, ਤੁਸੀਂ ਫਕੀਰਾਂ ਨੂੰ ਖਿਲਾਵੋ। ਤਾਂ ਗੁਰੂ ਰਾਗ ਆਸਾ ਵਿੱਚ ਸ਼ਬਦ ਬੋਲਿਆ, ਲੰਗਰ ਏਕ ਖੁਦਾਏ ਕਾ ਦੂਸਰ ਲੰਗਰ ਨਾਹੀ, ਦੂਸਰ ਲੰਗਰ ਨਾ ਚੱਲੇ ਜਗ ਥਿਰ ਨਾ ਰਹਾਈ। ਰਾਏ ਬੁਲਾਰ ਸੁਣ ਬੇਨਤੀ ਯਹ ਅਰਜ ਹਮਾਰੀ, ਖਾਲਕ ਸੱਚਾ ਏਕ ਹੈ ਜਿਨ ਖਲਕ ਸਵਾਰੀ। ਰਹਾਉ। ਦਾਤਾ ਆਪ ਰਹੀਮ ਹੈ ਖਲਕ ਸਭ ਖੇਲੇ, ਦੇਵਨ ਕੋ ਆਪੇ ਤਨੀ ਸਗਲਿਆ ਪ੍ਰਤਪਾਲੇ। ਜੀਉ ਪ੍ਰਾਨ ਤਨ ਧਨ ਦੀਏ ਮੀਠੇ ਰਸ ਭੋਗ, ਆਪੇ ਕਛੂ ਨ ਹੋਵਈ ਪ੍ਰਭ ਕੀਏ ਸੰਜੋਗ। ਸਭਨਾ ਕੇ ਸਿਰ ਏਕ ਹੈ ਸਿੱਧ ਸਾਧ ਵਿਚਾਰੇ, ਨਾਨਕ ਮੰਗਤਾ ਸਭ ਕੋ ਇਕ ਦਾਤਾ ਸਿਰਜਣਹਾਰੇ। ਸੰਮਤ ਪੰਦਰਾਂ ਸੌ ਪਚਵੰਜਾ ਮਿਤੀ ਪੋਹ ਵਦੀ ਛੇ। ਗੁਰੂ ਨਾਨਕ ਜੀ ਤਲਵੰਡੀਓਂ ਚੱਲਣ ਲੱਗੇ ਤਾਂ ਰਾਏ ਖਬਰ ਹੋਈ ਸੋ ਨਾਨਕ ਤਪਾ ਫੇਰ ਚੱਲਿਆ ਹੈ। ਤਾਂ ਕਾਲੂ ਲਾਲੂ ਦੋਵੇਂ ਰਾਏ ਪਾਸ ਜਾਏ ਰੁੰਨੇ। ਤਾਂ ਰਾਏ ਉਮੈਦੇ ਨੂੰ ਭੇਜਿਆ, ਨਾਨਕ ਤਪੇ ਨੂੰ ਸੱਦ ਲੈ ਆਓ। ਉਮੈਦਾ ਰਾਏ ਦਾ ਨਫਰ ਨਾਨਕ ਨੂੰ ਸੱਦ ਲੈ ਗਿਆ। ਗੁਰੂ ਨਾਨਕ ਆਏ, ਰਾਏ ਨੂੰ ਦੁਆਏ ਆਕੀ। ਤਾਂ ਰਾਏ ਕਿਹਾ, ਤਪਾ ਜੀ ਤੁਸੀਂ ਕਰੋ ਕੁਛ ਨਹੀਂ, ਪਰ ਇੱਥੇ ਹੀ ਰਹੋ। ਤਾਂ ਗੁਰੂ ਨਾਨਕ ਜੀ ਕਿਹਾ, ਰਾਏ ਜੀ ਅਸਾਡੇ ਹੱਥ ਨਹੀਂ, ਅਸੀਂ ਇੱਥੇ ਰਹੀਏ। ਤਾਂ ਰਾਏ ਬਹੁਤ ਯਤਨ ਕੀਤਾ, ਪਰ ਗੁਰੂ ਨਾਨਕ ਉਦਾਸ ਹੋਏ ਚੱਲਿਆ। ਤਾਂ ਰਾਏ ਡਿੱਠਾ ਜੋ ਇਹ ਕਹਿੰਦਾ ਨਹੀਂ। ਤਾਂ ਰਾਏ ਕਿਹਾ, ਤਪਾ ਜੀ ਕਾਈ ਫਰਮਾਇਸ਼ ਕਰੋ। ਤਾਂ ਗੁਰੂ ਨਾਨਕ ਜੀ ਕਿਹਾ, ਜੀ ਫਰਮਾਇਸ਼ ਅਸਾਂ ਦੀ ਇੱਕੋ ਚੱਲਣ ਵਾਲਾ ਹੈ, ਹੁਣ ਤੁਸੀਂ ਅਸਾਂ ਨੂੰ ਰਜਾਈ ਦੇਹੋ ਜੋ ਤੁਸਾਡੀ ਰਜਾਈ ਲੋੜੀਂਦੀ ਹੈ। ਤਾਂ ਗੁਰੂ ਜੀ ਪਿਛਲੀ ਰਾਤ ਨੂੰ ਨਾਵਣ ਗਿਆ, ਦੇਖੇ ਤਾਂ ਖੂਹ ਚੱਲਦਾ ਕੋਈ ਨਹੀਂ। ਤਾਂ ਗੁਰੂ ਨਾਨਕ ਦੇ ਮੂੰਹੋਂ ਨਿਕਲਿਆ ਜੋ ਟੋਭਾ ਵੀ ਕੋਈ ਨਹੀਂ। ਤਾਂ ਇਹ ਗੱਲ ਰਾਏ ਸੁਣੀ। ਰਾਏ ਖਬਰਦਾਰ ਆਹਾ ਆਖਿਆ, ਤਪੇ ਦੇ ਮੂੰਹੋਂ ਟੋਭਾ ਨਿਕਲਿਆ ਹੈ, ਇੱਥੇ ਟੋਆ ਪੱਟੋ, ਪਰ ਤਪੇ ਦੇ ਨਾਮ ਦਾ। ਗੁਰੂ ਨਾਨਕ ਜੀ ਉੱਥੋਂ ਰਮੇ। ਸਾਖੀ ਪੂਰੀ ਹੋਈ। ਪ੍ਰਥਮ ਉਦਾਸੀ ਗੁਰੂ ਬਾਬੇ ਨਾਨਕ ਦੀ ਚੱਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।